ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਰਾਤ ਇੱਕ ਅਪਡੇਟ ਦਿੱਤੀ ਸੀ ਤੁਹਾਨੂੰ ਕਿ ਜਿਹੜਾ ਮੀਂਹ ਆ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ, ਪੰਜਾਬ ਦੇ ਵਿੱਚ ਮੀਂਹ ਪਊਗਾ, ਤਾਂ ਉਸੇ ਤਰ੍ਹਾਂ ਕੁਝ ਖੇਤਰਾਂ ਦੇ ਵਿੱਚ ਹਲਕਾ ਫੁਲਕਾ ਜਿਹੜਾ ਮੀਂਹ ਆ ਆਪਾਂ ਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲਿਆ। ਤੇ ਜੇਕਰ ਗੱਲ ਕਰੀਏ ਅੱਜ ਸੋਲਾਂ ਤਰੀਕ ਦੇ ਮੌਸਮ ਦੀ, ਤਾਂ ਤੁਸੀਂ ਦੇਖ ਸਕਦੇ ਹੋ, ਪਹਿਲਾਂ ਸਭ ਤੋਂ ਪਹਿਲਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਸੈਟਲਾਈਟ ਆ ਉਸ ਦੀ ਤਸਵੀਰ ਦੇਖ ਰਹੇ ਹਾਂ ਆਪਾਂ ਕਿ ਪੰਜਾਬ ਦਾ ਮੌਸਮ ਅੱਧਾ ਕੁ ਬੱਦਲਵਾਈ ਵਾਲਾ ਅਤੇ ਅੱਧਾ ਕੁ ਧੁੱਪ ਵਾਲਾ ਖੁਸ਼ਕ ਸਾਫ਼ ਬਣਿਆ ਹੋਇਆ ਹੈ ਤੇ ਧੁੰਦ ਕੁਝ ਖੇਤਰਾਂ ਦੇ ਵਿੱਚ ਸੰਘਣੀ ਹੈ, ਕੁਝ ਦੇ ਵਿੱਚ ਹਲਕੀ ਫੁਲਕੀ ਜਿਹੜੀ ਧੁੰਦ ਇਸ ਸਮੇਂ ਬਣੀ ਹੋਈ ਹੈ। ਲਾਈਵ ਤਸਵੀਰ ਆ ਜਿਹੜੀ ਤੁਹਾਡੇ ਨਾਲ ਸੈਟਲਾਈਟ ਦੀ ਸਾਂਝੀ ਕਰ ਰਹੇ ਹਾਂ। ਇਸ ਸਮੇਂ ਮਾਰਕ ਕਰਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਸਮੇਂ ਬੱਦਲਵਾਈ ਜਿਹੜੀ ਪਠਾਨਕੋਟ ਦੇ ਇਲਾਕੇ, ਹੁਸ਼ਿਆਰਪੁਰ ਦੇ ਇਲਾਕੇ, ਉਸ ਤੋਂ ਬਾਅਦ ਨਵਾਂ ਸ਼ਹਿਰ, ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ ਤੇ ਰੂਪਨਗਰ, ਚੰਡੀਗੜ੍ਹ, ਮੋਹਾਲੀ ਤੇ ਕੁਝ ਖੇਤਰ ਪਟਿਆਲੇ ਦੇ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ, ਜਿਨ੍ਹਾਂ ਦੇ ਵਿੱਚ ਇਸ ਸਮੇਂ ਹਲਕੀ ਹਲਕੀ ਬੱਦਲਵਾਈ ਜਿਹੜੀ ਬਣੀ ਹੋਈ ਹੈ, ਧੁੱਪ ਛਾਂ ਵਾਲਾ ਮੌਸਮ ਬਣ ਰਿਹਾ ਤੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਕਿ ਆਪਾਂ ਨੂੰ ਸਵੇਰ ਦੇ ਸਮੇਂ ਦੇਖਣ ਨੂੰ ਮਿਲੀਆਂ ਨੇ ਕਿਤੇ ਕਿਤੇ। ਇਸ ਸਮੇਂ ਬਾਕੀ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਹੈ ਉਹ ਧੁੰਦਨੁਮਾ ਜਿਹਾ ਜਿਹੜਾ ਬਣਿਆ ਹੋਇਆ, ਧੁੱਪ ਆ ਜਿਹੜੀ ਉਹ ਨਿਕਲਦੀ ਹੋਈ ਨਜ਼ਰ ਆ ਰਹੀ ਹੈ। ਸੂਰਜ ਆ ਜਿਹੜਾ ਉਹ ਕਦੇ ਬੱਦਲਵਾਈ ਦੇ ਵਿੱਚ ਆ ਜਾਂਦਾ ਤੇ ਕਦੇ ਧੁੱਪ ਵਾਲਾ ਬਣ ਜਾਂਦਾ। ਇਸ ਤਰ੍ਹਾਂ ਮੌਸਮ ਬਣਿਆ ਹੋਇਆ। ਦੋਸਤੋ, ਤੁਸੀਂ ਲਾਈਵ ਸੈਟਲਾਈਟ ਦੀ ਤਸਵੀਰ ਆ ਜਿਹੜੀ ਉਹ ਦੇਖ ਸਕਦੇ ਹੋ। ਤੁਹਾਨੂੰ ਮਾਰਕ ਕਰਕੇ ਦੱਸਣ ਦੀ ਕੋਸ਼ਿਸ਼ ਕਰੀਏ ਕਿ ਪੰਜਾਬ ਦੇ ਇਹਨਾਂ ਖੇਤਰਾਂ ਵਿੱਚ ਜਿਹੜੀ ਇਸ ਸਮੇਂ ਬੱਦਲਵਾਈ ਬਣੀ ਹੋਈ ਆ, ਬਾਕੀ ਇਲਾਕੇ ਨੇੜੇ ਇੱਧਰ ਦੱਖਣੀ ਮਾਲਵੇ ਦੇ ਖੇਤਰ ਨੇ ਜਾਂ ਮਾਝੇ ਦੁਆਬੇ ਦੇ ਖੇਤਰ ਨੇ ਜਿਹੜੇ ਦੱਖਣੀ ਏਰੀਏ ਦੇ ਵਿੱਚ ਨੇ, ਇੱਧਰਲੇ ਇਲਾਕਿਆਂ ਦੇ ਵਿੱਚ ਜਿਹੜਾ ਮੌਸਮ ਆ ਉਹ ਆਮ ਤੌਰ 'ਤੇ ਖੁਸ਼ਕ ਤੇ ਸਾਫ਼ ਹੈ। ਜਿਹੜਾ ਉਹ ਸਿਸਟਮ ਸੀ, ਬੱਦਲੀ ਸਿਸਟਮ ਸੀ, ਉਹ ਪਹਾੜੀ ਇਲਾਕਿਆਂ ਦੇ ਵਿੱਚੋਂ ਪੈਦਾ ਹੋਇਆ, ਕਿਉਂਕਿ ਅਸੀਂ ਮਾਰਕ ਕਰਿਆ ਸੀ ਕਿਉਂਕਿ ਦੋ ਸਿਸਟਮ ਸੀ ਜਿਹੜੇ ਆਪਾਂ ਨੂੰ ਰਾਤ ਇਸ ਸਮੇਂ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੇ ਸੀ। ਇੱਕ ਤਾਂ ਇਸ ਜਗ੍ਹਾ ਦੇ ਉੱਤੇ ਪਾਕਿਸਤਾਨ ਵਾਲੀ ਸਾਈਡ ਦਿਖਾਈ ਦੇ ਰਿਹਾ ਸੀ ਤੇ ਦੂਜਾ ਪਹਾੜੀ ਇਲਾਕਿਆਂ ਦੇ ਵਿੱਚ ਤੇ ਤੀਜਾ ਦਿੱਲੀ ਵਾਲੀ ਸਾਈਡ, ਇਸ ਤਰ੍ਹਾਂ ਜਿਹੜਾ ਮੌਸਮ ਦੇ ਵਿੱਚ ਦਿਖਾਈ ਦੇ ਰਿਹਾ ਸੀ। ਪਰੰਤੂ ਇਸ ਸਮੇਂ ਜਿਹੜੇ ਮੀਂਹ ਦੀਆਂ ਕਾਰਵਾਈਆਂ ਹੋਈਆਂ ਨੇ ਤਾਂ ਉਹ ਇਸ ਸਿਸਟਮ ਦੇ ਨਾਲ ਜਿਹੜੀਆਂ ਹੋਈਆਂ ਨੇ ਦੋਸਤੋ, ਇਸ ਸਿਸਟਮ ਦੇ ਨਾਲ ਹੋਈਆਂ ਨੇ ਤੇ ਉਹ ਸਿਸਟਮ ਜਿਹੜਾ ਇੱਧਰਲੀ ਸਾਈਡ ਵਾਲਾ ਤੇ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਖਤਮ ਹੋ ਚੁੱਕਿਆ ਹੈ। ਤੇ ਇਸ ਸਮੇਂ ਇਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੇ ਪਹਾੜੀ ਇਲਾਕਿਆਂ ਦੇ ਵਿੱਚ ਇਹ ਸਿਸਟਮ ਆ ਜਿਹੜਾ ਪਹੁੰਚ ਚੁੱਕਿਆ। ਤਸਵੀਰਾਂ ਲਾਈਵ ਦੇਖ ਸਕਦੇ ਹੋ, ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਵੀ ਤੇ ਮੀਂਹ ਦੀਆਂ ਕਾਰਵਾਈਆਂ ਵੀ ਲਗਾਤਾਰ ਜਿਹੜੀਆਂ ਹੋ ਰਹੀਆਂ ਨੇ। ਪੂਰੀ ਜਾਣਕਾਰੀ ਲਈ ਤੁਸੀਂ ਸਾਡੀ ਪਿਛਲੀ ਵੀਡੀਓ ਨੂੰ ਦੇਖ ਸਕਦੇ ਹੋ, ਉਸ ਦੇ ਵਿੱਚ ਅਸੀਂ ਪੂਰੀ ਡਿਟੇਲ ਦੇ ਨਾਲ ਭਾਰਤੀ ਮੌਸਮ ਵਿਗਿਆਨ ਜਿਹੜਾ I M D the press note ਆ ਉਸ ਦੇ ਮੁਤਾਬਕ ਜਾਣਕਾਰੀ ਦਿੱਤੀ ਹੋਈ ਹੈ ਇੱਕੀ ਤਰੀਕ ਤੱਕ ਦੀ, ਤੇ ਅੱਜ ਸੋਲਾਂ ਤਰੀਕ ਨੂੰ ਜਿਹੜਾ ਦੁਪਹਿਰ ਤੱਕ ਦੀ ਇਹ ਜਾਣਕਾਰੀ ਹੈ। ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਫਿਰ ਲਾਈਵ ਹੋ ਕੇ ਜਾਂ ਅਪਡੇਟ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜੀਆਂ ਹਲਕੀਆਂ ਹਲਕੀਆਂ ਬੱਦਲਵਾਈ ਦੀਆਂ ਤਸਵੀਰਾਂ ਜਿਹੜੀਆਂ ਭਾਰਤੀ ਮੌਸਮ ਵਿਗਿਆਨ ਦੇ ਜਿਹੜਾ ਸੈਟਲਾਈਟ ਦੇ ਵਿੱਚ ਦਿਖਾਈ ਦੇ ਰਹੀਆਂ ਨੇ ਪੰਜਾਬ ਦੇ ਖੇਤਰਾਂ ਵਿੱਚ। ਉਸੇ ਤਰ੍ਹਾਂ ਹਰਿਆਣੇ ਦਾ ਵੀ ਮੌਸਮ ਜਿਹੜਾ ਸਾਫ਼ ਅਤੇ ਖੁਸ਼ਕ ਬਣਿਆ ਹੋਇਆ।